ਰਾਮਕਲੀ ਮਹੱਲਾ
ਸੁਣ ਕੇ ਸਿੱਧਾ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਨਮਸਕਾਰ ਕੀਤੀ ਤੇ ਨਨਕਾਣੇ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਸਾਹਾ ਸੋਧਣ ਵਾਸਤੇ ਪੰਡਤ ਹਰਦਿਆਲ ਪੁਰੋਹਿਤ ਬੁਲਾਇਆ ਗਿਆ। ਬੁਲਾ ਕਰਕੇ ਹਰਦਿਆਲ ਨੂੰ ਕਿਹਾ ਕਿ ਤਰੀਕ ਰੱਖੋ ਵਿਆਹ ਦੀ, ਮਹਾਰਾਜ ਸਾਹਿਬ ਦੀ ਸ਼ਾਦੀ ਦੀ। ਉਸ ਵਕਤ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਚੌਂਕੀ ਤੇ ਬਿਠਾ ਕੇ ਜਿਸ ਵਕਤ ਸਾਹਾ ਗਿਣਨ ਲੱਗੇ ਜੋਤਿਸ਼ ਦੇ ਤਰੀਕੇ ਨਾਲ, ਉਸ ਵੇਲੇ ਹਰਦਿਆਲ ਪੁਰੋਹਿਤ ਨੂੰ ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੈ। ਐਵੇਂ ਲਾਵਾਂ ਲੈਣ ਵੇਲੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬਾਣੀ ਦੀਆਂ ਪਰਕਮੀਆਂ ਕੀਤੀਆਂ ਸਨ ਬਟਾਲੇ ਵਿੱਚ।
ਰਾਮਕਲੀ
ਅਜੇ ਉਹ ਕੰਧ ਕਾਇਮ ਹੈ ਜਿਹੜੀ ਮਹਾਰਾਜ ਦੇ ਸਿੱਟਣ ਲੱਗੇ ਸੀ ਮਨਾਉਣ ਵਾਸਤੇ ਈਨ।
ਰਾਮਕਲੀ ਮਹੱਲਾ ਪਹਿਲਾ। ਸਾਹਾ ਗਣਹਿ ਨਾ ਕਰਹਿ ਵਿਚਾਰ,
ਮਹਾਰਾਜ ਕਹਿੰਦੇ, ਹੇ ਜੋਤਸ਼ੀ ਪੰਡਤ ਹਰਦਿਆਲ, ਇਹ ਸਾਹਿਆਂ ਨੂੰ ਤੁਸੀਂ ਗਿਣਦੇ ਰਹਿੰਦੇ ਹੋ ਵੀ ਫਲਾਣੇ ਦਿਨ ਦਾ ਸਾਹਾ ਚੰਗਾ ਹੈ, ਫਲਾਣੇ ਦਿਨ ਦਾ ਚੰਗਾ ਨਹੀਂ ਸਾਹਾ। ਇਉਂ ਸਾਹਿਆਂ ਦੀ ਗਿਣਤੀ 'ਚ ਹੀ ਲੱਗੇ ਰਹਿੰਦੇ ਹੋ।
ਨਾ ਕਰਹਿ ਵਿਚਾਰ।
ਜਿਸ ਪਰਮੇਸ਼ਰ ਨੇ ਇਹ ਸਰੀਰਾਂ ਦੇ ਸਾਹੇ ਸੰਬੰਧ ਦੇ ਬਣਾਏ ਹੈ, ਉਹਦੀ ਵਿਚਾਰ ਨਹੀਂ ਤੁਸੀਂ ਭਾਈ ਕਰਦੇ। ਉਸ ਪਰਮੇਸ਼ਰ ਦੀ ਵਿਚਾਰ ਕਰਨੀ ਚਾਹੀਦੀ ਹੈ। ਸਾਹੇ ਸੋਧਣ 'ਚ ਕੀ ਹੈ? ਸਾਹੇ ਲਿਖਣ ਚੱਲਣੀ, ਫਰੀਦ ਸਾਹਿਬ ਨੇ ਕਿਹਾ, ਜਿੰਦੂ ਕੋ ਸਮਝਾਏ। ਜਦੋਂ ਸਾਹ ਪੂਰੇ ਹੋਣੇ ਉਹ ਸਾਹ ਹੈ ਅਸਲੀ, ਉਹ ਕਿਸੇ ਦੇ ਘਟਣੇ ਨਹੀਂ, ਕਿਸੇ ਦੇ ਹਟਣੇ ਨਹੀਂ। ਉਹ ਤਰੀਕ ਜਿਹੜੀ ਹੈ ਬੱਝੀ ਹੋਈ ਹੈ ਪਰਮੇਸ਼ਰ ਵੱਲੋਂ, ਇਹ ਆਪਣੀ ਜਿੰਦ ਨੂੰ ਸਮਝਾਉਣਾ ਚਾਹੀਦਾ। ਸਾਹਾ ਗਣੇ ਨਾ ਕਰੇ ਵਿਚਾਰ, ਸਾਹਾਂ ਦੀ ਗਿਣਤੀਆਂ ਕਰਦੇ ਹੋਏ ਜੋਗੀਓ ਤੇ ਸਰੂਪ ਦਾ ਵਿਚਾਰ ਨਹੀਂ ਤੁਸੀਂ ਕਰਦੇ ਵੀ ਮੇਰਾ ਇੱਕੀ ਹਜ਼ਾਰ ਛੇ ਸੌ ਚੌਵੀ ਸਾਹ ਜੇ ਅਸੀਂ ਬੈਠੇ ਰਹੀਏ ਤਾਂ ਅੱਠਾਂ ਪਹਿਰਾਂ 'ਚ ਆਉਂਦਾ ਹੈ, ਜਾਂ ਚੌਵੀ ਹਜ਼ਾਰ ਅਮੂਮਨ ਸਾਰੇ ਦਰਮਿਆਨੇ ਆਦਮੀਆਂ ਦਾ ਆਉਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਾਹਿਆਂ ਦੀ ਗਿਣਤੀ ਤਾਂ ਕਰਦੇ ਹੋ, ਪਰ ਜਿਸ ਵਾਹਿਗੁਰੂ ਨੂੰ ਸਾਹ ਪਾਏ ਹੈ ਉਹਦੀ ਵਿਚਾਰ ਨਹੀਂ ਕਰਦੇ ਤੁਸੀਂ। ਸਾਹਾ ਗਣੇ, ਹੇ ਭਾਈ, ਸਾਹਾ ਪਰਮੇਸ਼ਰ ਦੀ ਪ੍ਰਾਪਤੀ ਦਾ ਜਿਵੇਂ ਸਾਹਾ ਹੋਵੇ ਸੋਧਿਆ ਜਾਵੇ, ਰੱਬ ਦੇ ਮਿਲਣ ਦਾ ਜਿਹੜਾ ਵਿਆਹ ਹੈ ਉਹ ਸਾਹੇ ਦੀ ਗਿਣਤੀ ਤੁਸੀਂ ਗਣ ਕੇ ਵਿਚਾਰ ਕਰਕੇ ਨਹੀਂ ਗੁਰਾਂ ਦੁਆਰਾ ਵਿਚਾਰ ਕਰਦੇ ਕਿ ਪਰਮੇਸ਼ਰ ਦੇ ਨਾਲ ਸਾਡਾ ਸਾਹਾ ਕਿਵੇਂ ਸੋਧਿਆ ਜਾਵੇ, ਵਿਚਾਰਿਆ ਜਾਵੇ। ਇਸ ਵਿਚਾਰ ਨੂੰ ਕਿਉਂ ਨਹੀਂ ਕਰਦੇ ਹੋ ਤੁਸੀਂ?
ਸਾਹੇ ਊਪਰ ਏਕੰਕਾਰ,
ਸਾਹਾ ਗਣੇ, ਉਹ ਜਿਹੜਾ ਪਰਮੇਸ਼ਰ ਸਾਰਿਆਂ ਦੀ ਗਿਣਤੀ ਕਰ ਰਿਹਾ ਵੀ ਇਹ ਉੱਤਮ ਹੈ, ਨੀਚ ਹੈ, ਮੱਧਮ ਹੈ, ਉਸ ਬ੍ਰਹਮ ਦੀ ਤੁਸੀਂ ਵਿਚਾਰ ਨਹੀਂ ਕਰਦੇ, ਐਵੇਂ ਹੋਰ ਨਾ ਸੁਭਾਅ 'ਚ ਫਸੇ ਰਹਿੰਦੇ ਹੋ।
ਸਾਹੇ ਊਪਰ ਏਕੰਕਾਰ।
ਹੇ ਭਾਈ, ਸਾਹਾ ਜਿਹੜੇ ਸੋਧਣਾ ਹੋਵੇ ਇੱਕ ਓੰਕਾਰ ਲਿਖ ਦਈਏ, ਸਭ ਨਿਰਵਿਘਨ ਹੋ ਜਾਂਦੇ ਸਾਹੇ, ਕਿਸੇ ਪ੍ਰਕਾਰ ਦਾ ਫਰਕ ਨਹੀਂ ਰਹਿੰਦਾ। ਇੱਕ ਓੰਕਾਰ ਦਾ ਜਿਹੜਾ ਲਿਖਣਾ ਹੈ, ਇਹੋ ਹੀ ਸਾਰੇ ਇਹਦੇ ਵਿੱਚ ਹੀ ਲੱਗ ਗਿਆ, ਕੇਸਰ ਲੱਗ ਗਿਆ, ਹੋਰ ਸੁਗੰਧੀਆਂ ਵਾਲੀਆਂ ਚੀਜ਼ਾਂ ਵਿੱਚੇ ਲੱਗ ਗਈਆਂ। ਇਸ ਪ੍ਰਕਾਰ ਸਾਹੇ ਉੱਪਰ, ਸਾਹੇ ਦੇ ਉੱਪਰ ਇੱਕ ਓੰਕਾਰ ਹੋਣਾ ਚਾਹੀਦਾ, ਫਿਰ ਉਹ ਸਾਰੀਆਂ ਤਰੀਕਾਂ ਸਫਲੀਆਂ ਹੋ ਜਾਂਦੀਆਂ। ਇਸੇ ਪ੍ਰਕਾਰ ਹਰੇਕ ਸਾਹ ਦੇ ਉੱਤੇ ਇੱਕ ਓੰਕਾਰ ਲਿਖਿਆ ਜਾਣਾ ਚਾਹੀਦਾ, ਉਹ ਸਾਹ ਸਾਰੇ ਸਫਲੇ ਹੋ ਸਕਦੇ ਹੈ ਅਤੇ ਸਾਹਾਂ ਦੇ ਉੱਪਰ ਉਹ ਜੀਵਨ ਮੁਕਤ ਹੋ ਜਾਂਦਾ। ਸਾਹ ਦੇ ਉਹ ਜੀਵਨ ਨਹੀਂ ਰਹਿੰਦੇ, ਸਾਰਿਆਂ ਸਾਹਾਂ ਦੇ ਉੱਪਰ ਹੋ ਜਾਂਦਾ। ਜਿਹੜਾ ਸਾਹਾਂ ਦਾ ਵੀ ਸਾਹ ਰੂਪ ਹੈ, ਉਹ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਜੇ ਇੱਕ ਓੰਕਾਰ ਹਿਰਦੇ 'ਚ ਜਾਣਿਆ ਜਾਵੇ। ਸਾਹੇ
ਸਾਹੇ ਊਪਰ ਏਕੰਕਾਰ।
ਜੋ ਸ਼ਾਹੂਕਾਰ ਮੰਨੇ ਹੋਏ ਹੈ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਸਾਰਿਆਂ ਦੇ ਉੱਪਰ ਇੱਕ ਓੰਕਾਰ ਹੀ ਹੈ। ਉਸ ਪਰਮੇਸ਼ਰ ਚਿੱਤ ਨੂੰ ਜੋੜਨਾ ਚਾਹੀਦਾ। ਫਿਰ ਸਾਹਾਂ ਤੋਂ ਉੱਪਰ ਹੋ ਕੇ ਸਾਸਨ ਸਾਹ ਸਾਹ ਬਲ ਪਾਈਐ, ਨੇ ਸਾਸਨ ਨਾਮ ਧਿਆਵੇਗੋ। ਫਿਰ ਬਿਨਾਂ ਸਾਹਾਂ ਤੋਂ ਅਜਪਾ ਜਾਪ ਅੰਦਰ ਪ੍ਰਗਟ ਹੁੰਦਾ ਹੈ, ਸਾਹਾਂ ਦਾ ਹਿਸਾਬ ਨਹੀਂ ਹੁੰਦਾ ਜੇ ਇੱਕ ਓੰਕਾਰ ਦਾ Simran ਕਰੀਏ।
ਜਿਸ ਗੁਰ ਮਿਲੈ ਸੋਈ ਬਿਧ ਜਾਣੈ।
ਇਹ ਭਾਈ ਜਿਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਜਾਂਦੇ ਹੈ, ਉਹੀ ਪਰਮੇਸ਼ਰ ਦੀ ਪ੍ਰਾਪਤੀ ਦੀ ਵਿਧੀ ਨੂੰ, ਤਰੀਕੇ ਨੂੰ ਜਾਣ ਸਕਦਾ ਹੈ।
ਗੁਰਮਤਿ ਹੋਏ ਤਾਂ ਹੁਕਮ ਪਛਾਣੈ।
ਜੇ ਗੁਰਮਤਿ ਹਿਰਦੇ 'ਚ ਵਸੀ ਹੋਈ ਹੋਵੇ ਤਾਂ ਭਾਈ ਵਾਹਿਗੁਰੂ ਦਾ ਭਾਣਾ ਮੰਨਣਾ ਪਛਾਣ ਸਕਦਾ ਹੈ। ਗੁਰਾਂ ਦੀ ਮੱਤ ਸਿੱਖਿਆ ਪ੍ਰਾਪਤ ਹੋਵੇ ਤਾਂ ਹੁਕਮ ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰੂ ਦੀਆ ਬੁਝਾਏ ਜੀ, ਉਹਦੀ ਪਛਾਣ ਹੁੰਦੀ ਹੈ।
ਝੂਠ ਨਾ ਬੋਲ ਪਾਂਡੇ ਸੱਚ ਕਹੀਐ।
ਹੇ ਪੰਡਤ ਜੀ, ਸੱਚ ਬੋਲਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ।
ਹਉਮੈ ਜਾਏ ਸ਼ਬਦ ਘਰ ਲਹੀਐ।
ਇਹ ਤੁਸੀਂ ਰਾਹੂ ਕੇਤੂ ਦੇ ਬੈਲ ਹਮਾਰੇ ਸਾੜ ਸਭੀਏ ਖੇਤੀ, ਪਤਰੀ ਹਮਾਰੀ ਬੜੀ ਸ਼ਿਕਾਰ ਮਾਰ ਲਿਆਵੇ ਛੇਤੀ। ਇਹ ਝੂਠੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ, ਸੱਚ ਨਾਮ ਦਾ ਕਥਨ ਕਰਨਾ ਚਾਹੀਦਾ ਹੈ। ਝੂਠੇ ਪਰਪੰਚ ਦੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ। ਝੂਠਾ ਸੰਸਾਰ ਨਾਸਵੰਤ ਹੈ, ਝੂਠੇ ਪਦਾਰਥ ਨਾਸਵੰਤ ਹੈ, ਉਹਨਾਂ ਵਾਸਤੇ ਨਹੀਂ ਮਿੱਥਿਆ ਬੋਲਣਾ ਚਾਹੀਦਾ। ਸੱਚੇ ਨਾਮ ਨੂੰ ਕਥਨ ਕਰਨਾ ਚਾਹੀਦਾ। ਹੇ ਪੰਡੇ, ਹੇ ਬੁੱਧੀਵਾਨ ਪੁਰਖ,
ਹਉਮੈ ਜਾਏ ਸ਼ਬਦ ਘਰ ਲਹੀਐ।
ਜੇ ਦੇਹ ਦੀ ਹੰਗਤਾ ਚਲੀ ਜਾਵੇ ਨਾ, ਗੁਰੂ ਸਾਹਿਬ ਦੇ ਸ਼ਬਦ ਨਾ ਜਾਣੀ ਹੈ। ਸ਼ਬਦ ਦੀ ਕਮਾਈ ਕਰੀਏ ਤੇ ਦੇਹ ਦੀ ਹਉਮੈ ਜਾਵੇ, ਫਿਰ ਸੱਚਾ ਘਰ ਸਰੂਪ ਸੱਚਖੰਡ ਲੈ ਲਈਦਾ, ਪ੍ਰਾਪਤ ਕਰ ਲਈਦਾ, ਲਈਐ ਲਖ ਲਈਦਾ ਹੈ। ਇਹ ਹਉਮੈ ਜਾਏ ਸ਼ਬਦ ਕਰ ਲਈਏ, ਘਰ ਸਾਧ ਸੰਗਤ ਵਿੱਚੋਂ ਸ਼ਬਦ ਲਈਏ, ਪ੍ਰਾਪਤ ਕਰੀਏ ਤੇ ਫਿਰ ਹਉਮੈ ਚਲੀ ਜਾਂਦੀ ਹੈ। ਜਦੋਂ ਹਉਮੈ ਚਲੀ ਜਾਂਦੀ ਹੈ ਤਾਂ ਘਰ ਅੰਤਰਮੁਖ ਜਿਹੜਾ ਹੈ ਰਿਦਾ ਹੋਣਾ, ਇਹ ਘਰ ਲੈ ਲਈਦਾ। ਅੰਤਰਮੁਖ ਹਿਰਦੇ 'ਚ ਫਿਰ ਤੁਰੀਆ ਪਦ ਰੂਪੀ ਘਰ ਲੈ ਲਈਦਾ। ਫਿਰ ਸਾਰਾ ਸੰਸਾਰ ਜਿਸ ਦਾ ਇਹ ਘਰ ਬਣਾਇਆ ਹੋਇਆ ਉਹ ਸ਼ਬਦ ਬ੍ਰਹਮ ਨੂੰ ਲਖ ਲਈਦਾ ਜਦੋਂ ਹਉਮੈ ਚਲੀ ਜਾਵੇ।
ਰਹਾਉ। ਗਣ ਗਣ ਜੋਤਕ ਕਾਂਡੀ ਕੀਨੀ।
ਇਹ ਭਾਈ ਜੋਤਿਸ਼ ਵਿੱਦਿਆ ਨੂੰ ਤੁਸੀਂ ਗਿਣ ਗਿਣ ਕੇ, ਜੋਤਿਸ਼ ਸ਼ਾਸਤਰ ਵੇਦ ਦਾ ਅੰਗ ਹੈ ਇੱਕ ਖਟਵਾਂ, ਇਹ ਤੁਸੀਂ ਕਾਂਡੀ ਪੱਤਰੀ ਬਣਾਉਣਾ ਕੀਤੀ, ਕਾਂਡ ਪੱਤਰਿਆਂ ਵਾਲੀ। ਇਹਦੇ ਵਿੱਚ ਵੱਖੋ ਵੱਖਰੇ ਉਮਰ ਦੇ, ਬਾਲਕਪੁਣੇ ਦੇ, ਜਵਾਨੀ ਅਵਸਥਾ ਦੇ, ਬਿਰਧ ਅਵਸਥਾ ਦੇ ਹਿਸਾਬ ਲਿਖੇ ਹੋਏ ਹਨ, ਦਿਨਮਾਨ ਲਿਖੇ ਹੋਏ ਹਨ। ਇਸ ਪ੍ਰਕਾਰ ਪੰਦਰਾਂ ਥਿੱਤਾਂ ਦੁਆਰਾ, ਸੱਤਾਂ ਦਿਨਾਂ ਦੁਆਰਾ, ਮਹੀਨਿਆਂ ਤੇ ਸਾਲਾਂ ਦੀ ਗਿਣਤੀ ਗਿਣ ਕੇ ਇਹ ਕਾਂਡੀ ਪੱਤਰੀ ਤੁਸੀਂ ਬਣਾ ਲਈ ਹੈ।
ਪੜੈ ਸੁਣਾਵੈ ਤਤ ਨਾ ਚੀਨੀ।
ਆਪ ਪੜ੍ਹ ਪੜ੍ਹ ਕੇ ਲੋਕਾਂ ਨੂੰ ਸੁਣਾਉਂਦੇ ਹੋ, ਤਤ ਸਰੂਪ ਨੂੰ ਨਹੀਂ ਤੁਸੀਂ ਜਾਣਦੇ, ਕੇਵਲ ਪੱਤਰੀ ਦੇ ਵਾਚਕ ਹੀ ਬਣੇ ਬੈਠੇ ਹੋ। ਇਸ ਪ੍ਰਕਾਰ ਨਿਹਾਲ ਨਹੀਂ ਹੋ ਸਕੋਗੇ। ਹਾਂਜੀ, ਫੇਰ ਪੜ੍ਹਿਓ ਤੂੰ ਗਣ ਗਣ।
ਪੜੈ ਸੁਣ ਗਣ ਗਣ ਜੋਤਕ ਕਾਂਡੀ ਕੀਨੀ।
ਕਹਿੰਦੇ ਗਣ ਗਣ ਜੋਤਕ, ਗਿਣਤੀਆਂ ਗਿਣ ਗਿਣ ਕੇ ਜੋਤੀ ਜੋ ਪ੍ਰਕਾਸ਼ ਵਾਲੇ ਤਾਰੇ ਹੈ ਤੇ ਚੰਦ ਆਦਿਕ ਹੈ, ਉਹਨਾਂ ਦੇ ਹਿਸਾਬ ਕਰਕੇ ਵੀ ਆ ਮੰਗਲ ਤਾਰਾ ਹੈ, ਹੁਣ ਆ ਬੁੱਧ ਨਛੱਤਰ ਹੈ, ਇਹ ਸ਼ੁੱਕਰਵਾਰ ਹੈ, ਇਉਂ ਇਹਨਾਂ ਤਾਰਿਆਂ ਜੋਤੀਆਂ ਦੀ ਗਿਣਤੀ ਗਿਣ ਗਿਣ ਕੇ ਕੁਕਾਂਡੀ ਕੀਨੀ, ਖੋਟੇ ਖੋਟੇ ਕਾਂਡਾਂ ਵਾਲੀ ਸੰਸਾਰ ਦੇ ਚੱਕਰ ਵਿੱਚ ਲਿਆਉਣ ਵਾਲੀ ਤੁਸੀਂ ਪੱਤਰੀ ਬਣਾਉਣਾ ਕੀਤੀ ਹੈ। ਜੋਤ ਕੀ ਪਾਠ ਤਾਂ ਮੰਨਣਾ। ਇਸੇ ਪ੍ਰਕਾਰ
ਗਣ ਗਣ ਜੋਤਕ ਕਾਂਡੀ ਕੀਨੀ।
ਗਣ ਗਣ ਕੇ ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ ਕੁਕਾਂਡੀ ਪੱਤਰੀ ਵੇਦ ਸ਼ਾਸਤਰ ਦੇ ਕਰਮਕਾਂਡ ਉਪਾਸਨਾ ਆਦਿਕ ਬਣਾਤੀ।
ਪੜੈ ਸੁਣਾਵੈ ਤਤ ਨਾ ਚੀਨੀ।
ਪੜ੍ਹ ਪੜ੍ਹ ਕੇ ਸੁਣਾਉਣਾ ਕਿ ਕਰਮਕਾਂਡ ਹੈ, ਇਹ ਉਪਾਸਨਾ ਹੈ, ਤਤ ਸਰੂਪ ਨੂੰ ਨਹੀਂ ਚੀਨਿਆ ਜਾਣਿਆ।
ਸਭ ਸੈ ਊਪਰ ਗੁਰ ਸ਼ਬਦ ਵਿਚਾਰ।
ਇਹ ਭਾਈ ਸਾਰੇ ਕਰਮਕਾਂਡ ਉਪਾਸਨਾ ਗਿਆਨ ਆਦਿਕਾਂ ਦੇ ਉੱਪਰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਸਭ ਤੋਂ ਉੱਪਰ ਹੈ। ਜੋ ਗੁਰ ਸ਼ਬਦ ਦੀ ਵਿਚਾਰ ਕਰੇਗਾ ਉਹ ਨਿਹਾਲ ਹੋਵੇਗਾ।
ਹੋਰ ਕਥਨੀ ਬਦੋ ਨਾ ਸਗਲੀ ਛਾਰ।
ਹੋਰ ਭਾਈ ਅਸੀਂ ਕਥਨੀ ਕਥਾ ਦੇ ਤਾਈਂ ਬਦੋ ਕਥਨ ਨਹੀਂ ਕਰਦੇ, ਸਭ ਸੁਆਹ ਹੀ ਸਮਝਦੇ ਹਾਂ, ਖਾਕ ਰੂਪ ਹੀ ਸਮਝਦੇ ਹਾਂ। ਹੋਰ ਕਥਾ ਦੇ ਕੀ ਕਥਨ ਕਰਨਾ ਹਨ ਹੈ। ਹੋਰ ਕਥਨੀ ਬਦਾਉਨ ਬਦਾਉਨ ਨਾ ਕਵੀਸ਼ਰੀ ਤੇ ਕਥਾ ਇਹ ਸਾਰੀ ਸੁਆਹ ਰੂਪ ਹੀ ਹੈ। ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਜਿਹੜਾ ਕਥਾ ਕਰਨੀ ਹੈ ਜਾਂ ਕਵੀਸ਼ਰੀਆਂ ਕਰਨੀਆਂ ਪਦਾਰਥਾਂ ਵਾਸਤੇ, ਸਭ ਛਾਰ ਮਾਇਆ ਵਾਸਤੇ ਹੀ ਹੈ, ਸਭ ਅੰਤ ਨੂੰ ਛਾਰ ਸੁਆਹ ਹੋ ਜਾਣਗੇ। ਇਸ ਕਰਕੇ ਹੋਰ ਕਥਨੀ ਬਦੋ ਨਾ। ਅਸੀਂ ਹੋਰ ਜਿਹੜੀ ਕੋਈ ਕਥਾ ਕਰਨੀ ਜਾਂ ਕਵੀਸ਼ਰੀ ਕਰਨੀ ਇਹਨੂੰ ਮਿਥਦੇ ਨਹੀਂ, ਕੋਈ ਕੁਝ ਨਹੀਂ ਸਮਝਦੇ ਹਾਂ, ਸਾਰੀਆਂ ਛਾਰ ਹੋ ਜਾਣ ਵਾਲੀਆਂ ਨਾਸਵੰਤ ਹਨ।
ਨਾਵਹਿ ਧੋਵਹਿ ਪੂਜਹਿ ਸੈਲਾ।
ਹੇ ਪੰਡਤੋ, ਤੁਸੀਂ ਨਹਾਉਂਦੇ ਹੋ ਤੀਰਥਾਂ ਤੇ ਅਤੇ ਧੋਂਦੇ ਹੋ ਠਾਕਰਾਂ ਦੀ ਮੂਰਤ ਨੂੰ ਜਾਂ ਨਿਵਲੀ ਧੋਤੀ ਆਦਿਕਾਂ ਕਰਕੇ ਆਂਦਰਾਂ ਨੂੰ ਧੋਂਦੇ ਹੋ ਤੇ ਸੈਲ ਪੱਥਰਾਂ ਦੀ ਪੂਜਾ ਕਰਦੇ ਹੋ, ਜੋ ਸ- ਰਾਖਸ਼ੀ ਦੇ ਸ਼ਰਾਬ ਕਰਕੇ ਠਾਕੁਰ ਭਗਵਾਨ ਜੀ ਹੋਏ ਹੈ ਸ਼ਿਵ ਜੀ ਆਦਿਕਾਂ ਦੇ ਤਾਈਂ।
ਬਿਨ ਹਰ ਰਾਤੇ ਮੈਲੋ ਮੈਲਾ।
ਜਿੰਨਾ ਚਿਰ ਹਰੀ ਦੇ ਨਾਮ ਵਿੱਚ ਨਹੀਂ ਰੰਗੇ ਜਾਂਦੇ, ਤੁਹਾਡਾ ਅੰਤःਕਰਨ ਵੀ ਮੈਲਾ ਹੈ। ਇਹ ਵੀ ਤਾਮਸੀ ਭਾਵ ਹੀ ਹੈ ਜਿਹੜੇ ਤੁਸੀਂ ਮੂਰਤੀਆਂ ਦੀ ਪੂਜਾ ਕਰਨੀ ਹੈ, ਇਸ ਕਰਕੇ ਤਮੋ ਗੁਣ ਕਰਕੇ ਮੈਲਾ ਹੀ ਚਿੱਤ ਰਹਿੰਦਾ ਹੈ ਤੁਹਾਡਾ, ਸ਼ਾਂਤੀ ਨਹੀਂ ਤੁਹਾਨੂੰ ਪ੍ਰਾਪਤ ਹੋ ਸਕਦੀ। ਬਿਨਾਂ ਹਰੀ ਦੇ ਰਤ ਦੇ ਜੋ ਕਰਮ ਕਰਦੇ ਉਹ ਵੀ ਮੈਲੇ ਹੈ, ਉਹਨਾਂ ਦੀ ਹੰਗਤਾ ਸਹਿਤ ਅੰਤःਕਰਨ ਵੀ ਮੈਲਾ ਹੀ ਮੈਲਾ ਹੈ।
ਗਰਬ ਨਿਵਾਰ ਮਿਲੈ ਪ੍ਰਭ ਸਾਰਥ।
ਹੇ ਪ੍ਰੇਮੀਆਂ, ਗਰਵ ਹੰਕਾਰ ਮੇਟ ਦੇ, ਹੇ ਪ੍ਰਭੂ ਜੋ ਸਹਿਤ ਅਰਥਾਂ ਦੇ ਵਿਚਾਰ ਦੇ, ਧਰਮ ਅਰਥ ਕਾਮ ਮੋਹ ਪਦਾਰਥਾਂ ਦੇ ਸਹਿਤ ਹੈ ਨਾ ਪਰਮੇਸ਼ਰ, ਉਹ ਤੁਹਾਨੂੰ ਮਿਲ ਜਾਏਗਾ ਜੇ ਹੰਕਾਰ ਛੱਡ ਦਿਓਗੇ। ਗਰਭ ਨਿਵਾਰ ਮਿਲਿਆ ਪ੍ਰਭ ਸਾਰਥ, ਜੇ ਹੰਕਾਰ ਨੂੰ ਛੱਡ ਦਿਓਗੇ, ਸਾਰਥੀ ਰਥਵਾਹੀ ਜੋ ਅਰਜਨ ਦੇ ਹੋਏ ਹਨ ਕ੍ਰਿਸ਼ਨ ਭਗਵਾਨ, ਉਹਦੇ ਸਰਗੁਣ ਦੇ ਤੁਹਾਨੂੰ ਦਰਸ਼ਨ ਹੋ ਜਾਣਗੇ। ਗਰਭ ਨਿਵਾਰ ਮਿਲਿਆ ਪ੍ਰਭ ਸਾਰਥ, ਸਾਰਥੀ ਜੋ ਦੇਹ ਰੂਪੀ ਰਥ ਹੈ, ਇਹ ਤੇ ਇੰਦਰੀਏ ਰੂਪੀ ਘੋੜੇ ਹੈ, ਇਹਦਾ ਰਥਵਾਹੀ ਚੇਤਨ ਹੈ ਨਾ ਸਾਖੀ, ਉਹ ਤੁਹਾਨੂੰ ਮਿਲ ਜਾਵੇਗਾ। ਫਿਰ ਸਮਝ ਪਏਗੀ ਤੁਹਾਨੂੰ ਸਰੂਪ ਦੀ ਕਿ ਕੌਣ ਹੈ ਇਸ ਦੇ ਅੰਦਰ ਪ੍ਰਕਾ- ਇਸ ਨੂੰ ਚਲਾਉਣ ਵਾਲਾ।
ਮੁਕਤ ਪ੍ਰਾਨ ਜਪ ਹਰ ਕਿਰਤਾਰਥ।
ਹੇ ਪ੍ਰਾਣਾ ਧਾਰੀ, ਜੇ ਜੀਵ ਮੁਕਤ ਹੋਣਾ ਚਾਹੁੰਦੇ ਹੋ ਤਾਂ ਹਰੀ ਦਾ ਜਾਪ ਕਰੋ, ਇਉਂ ਕਿਰਤ ਕਿਰਤ ਹੋ ਜਾਓਗੇ। ਤੁਹਾਡੇ ਜੋ ਜਿੰਨੇ ਪਦਾਰਥ ਹੈ, ਜੋ ਤੁਹਾਡੇ ਸਿਧਾਂਤ ਹੈ, ਸਭ ਨਿਹਾਲ ਹੋ ਜਾਓਗੇ ਉਸ ਕਰਦੇ ਹੋਏ। ਕਿਰਤਾਰਥ ਮੁਕਤੀ ਦੇ ਦੇਣ ਵਾਲਾ ਹੰਕਾਰ ਨੂੰ ਮੇਟ ਕੇ ਉਸ ਪਰਮੇਸ਼ਰ ਦਾ ਭਜਨ ਕਰੋ, ਮੁਕਤੀ ਦੀ ਪ੍ਰਾਪਤੀ ਹੋ ਜਾਏਗੀ। ਪ੍ਰਾਣ ਪਛਾਣ ਨਾ ਕਰੋ, ਮੁਕਤ ਰੂਪ ਹੈ ਹਰੀ ਦਾ ਜਾਪ ਜਿਹੜਾ ਕਿਰਤ ਕਿਰਤ ਕਰਨ ਵਾਲਾ, ਨਿਹਾਲ ਕਰਨ ਵਾਲਾ ਹੈ।
ਵਾਚੈ ਵਾਦ ਨਾ ਵੇਦ ਵਿਚਾਰੈ।
ਹੇ ਵਿਦਵਾਨ ਲੋਕ, ਵਾਦਾਂ ਝਗੜਿਆਂ ਦੀ ਬਾਤ ਚਰਚਾ ਕਰਦਾ ਰਹਿਣਾ ਹੈ ਤੂੰ, ਝਗੜਿਆਂ ਵਾਲੀਆਂ ਪੁਸਤਕਾਂ ਨੂੰ ਸ਼ੰਕਾ ਹੀ ਕਰਦੇ ਰਹਿਣਾ ਅਤੇ ਫਿਰ ਸ਼ੰਕਾ ਦੇ ਉੱਤਰ ਸਮਾਧਾਨ ਆਪ ਦੇਣੇ, ਆਪਣੇ ਆਪ ਨੂੰ ਵਿਦਵਾਨ ਕਹਾਉਣਾ। ਵੇਦ ਜੋ ਗਿਆਨ ਹੈ ਉਹਦੀ ਵਿਚਾਰ ਨਹੀਂ ਕਰਦੇ। ਸ਼ੰਕਾ ਆਦਿਕ ਨਾਨਾ ਉਪਾਸਨਾ, ਨਾਨਾ ਕਰਮ ਕਾਂਡ ਆਦਿਕਾਂ ਦੀ ਵਿਚਾਰ 'ਚ ਪਏ ਰਹਿੰਦੇ ਹੋ। ਜੇ ਇੱਕ ਵਾਰੀ ਰੂਪ ਕਹਿੰਦੇ ਹੋ ਤਾਂ ਸੌ ਵਾਰੀ ਰੂਪ ਵਾਲੀ ਗੱਲ ਕਹਿ ਦਿੰਦੇ ਹੋ। ਇਉਂ ਗਿਆਨ ਦੀ ਵਿਚਾਰ ਨਹੀਂ ਤੁਸੀਂ ਕਰਦੇ ਹੋ।
ਆਪ ਡੁੱਬੈ ਕਿਉ ਪਿਤਰਾ ਤਾਰੈ।
ਹੇ ਪੰਡਤ ਜੀ, ਜਦੋਂ ਆਪ ਹੀ ਡੁੱਬ ਰਹੇ ਹੋ ਪਸਾਰੇ ਵਿੱਚ, ਆਪਦੇ ਪਿਤਰਾਂ ਬਜ਼ੁਰਗਾਂ ਨੂੰ ਜਿਹੜੇ ਬੇਗਤ ਹੋਏ ਹੈ ਉਹਨੂੰ ਕਿਵੇਂ ਤਾਰ ਸਕੋਗੇ, ਮੁਕਤ ਕਰ ਸਕੋਗੇ? ਮੁਕਤ ਤਾਂ ਤਾਂ ਹੀ ਕਰ ਸਕਦੇ ਹੋ ਜੇ ਕਰਕੇ ਆਪਦੀਆਂ ਕੁਲਾਂ ਨੂੰ ਬਖਸ਼ਾ ਸਕਦੇ ਹੋ, ਜੇ ਆਪ Simran ਕਰਦੇ ਹੋਵੋ। ਸੋ ਇਸ ਪ੍ਰਕਾਰ
ਆਪ ਡੁੱਬੈ ਕਿਉ ਪਿਤਰਾ ਤਾਰੈ।
ਆਪ ਜੋ ਡੁੱਬ ਚੁੱਕੇ ਹੋ ਤੁਸੀਂ ਪਦਾਰਥਾਂ ਦੇ ਮੋਹ 'ਚ, ਪਾਣੀ 'ਚ, ਆਪਦੇ ਪਿਤਰਾਂ ਬਜ਼ੁਰਗਾਂ ਦਾ ਉਧਾਰ ਕਿਵੇਂ ਕਰੋਗੇ ਪਰਲੋਕ ਜਿਹੜੇ ਗਏ ਹੋਏ ਹਨ?
ਘਟ ਘਟ ਬ੍ਰਹਮ ਚੀਨੈ ਜਨ ਕੋਇ।
ਹੇ ਮਹਾਰਾਜ, ਫਿਰ ਕਿਵੇਂ ਪਿੱਤਰ ਵੀ ਨਿਹਾਲ ਹੋ ਸਕਦੇ, ਸਾਡੀ ਮੁਕਤ ਕਿਵੇਂ ਹੋ ਸਕਦੀ ਹੈ? ਤਾਂ ਸਤਿਗੁਰੂ ਜੀ ਕਹਿੰਦੇ ਹਨ,
ਘਟ ਘਟ ਬ੍ਰਹਮ ਚੀਨੈ ਜਨ ਕੋਇ।
ਹੇ ਭਾਈ, ਘਟਾਂ ਘਟਾਂ ਜੋ ਬ੍ਰਹਮ ਵਿਆਪਕ ਹੈ, ਉਸ ਨੂੰ ਚੀਨੈ ਜਾਣਨ ਵਾਲਾ ਕੋਈ ਕੋਈ ਜਨ ਹੈ। ਕੋਈ ਹੋਵੇ ਭਾਵੇਂ ਜਿਹੜਾ ਜਾਣਨ ਵਾਲਾ ਬਣ ਕੇ ਚਾਰ ਖਾਣੀਆਂ ਦੇ ਅੰਦਰ ਪਰਮੇਸ਼ਰ ਨੂੰ ਜਾਣ ਲਵੇ।
ਸਤਿਗੁਰ ਮਿਲੈ ਤਾਂ ਸੋਝੀ ਹੋਏ।
ਇਹ ਮਹਾਰਾਜ ਸਾਨੂੰ ਪਤਾ ਨਹੀਂ ਲੱਗਦਾ। ਮਹਾਰਾਜ ਕਹਿੰਦੇ ਭਾਈ ਸਤਿਗੁਰਾਂ ਨਾਲ ਮਿਲੇ ਤਾਂ ਇਹ ਸਮਝ ਪੈਂਦੀ ਹੈ, ਸਤਿਗੁਰੂ ਦਾ ਬਣੇ ਤੇ ਸਤਿਗੁਰਾਂ ਦਾ ਮਨ ਕਰਕੇ ਮੇਲੀ ਹੋ ਕੇ ਮਿਲੇ ਤਾਂ ਇਹ ਸੋਝੀ ਸਮਝ ਪੈਂਦੀ ਹੈ ਸਰੂਪ ਦੀ।
ਗਣਤ ਗਣੀਐ ਸਹਸਾ ਦੁਖ ਜੀਐ।
ਹੇ ਭਾਈ, ਵੇਦਾਂ ਸ਼ਾਸਤਰਾਂ ਦੇ ਕਰਮ ਕਾਂਡ ਨੂੰ, ਉਪਾਸਨਾ ਨੂੰ, ਜੋਤਿਸ਼ ਵਿੱਦਿਆ ਦੀ ਗਿਣਤੀ ਨੂੰ ਜੇ ਗਿਣਦੇ ਰਹੀਏ, ਜੀਵ 'ਚ ਸੰਸਾ ਰਹਿੰਦਾ ਵੀ ਕਿਤੇ ਇਹ ਮੇਰਾ ਜਿਹੜੀ ਗਿਣਤੀ ਹੈ ਇਹ ਉੱਕ ਨਾ ਗਿਆ ਹੋਵਾਂ, ਅਤੇ ਵਿਚਾਰ ਮੇਰੇ ਕਰਮ ਧਰਮ 'ਚ ਕੋਈ ਉਪਾਸਨਾ 'ਚ ਫਰਕ ਨਾ ਰਹਿ ਗਿਆ ਹੋਵੇ, ਕੋਈ ਕਰਮ ਵਿੱਚ ਵਿਧੀ 'ਚ ਫਰਕ ਨਾ ਪੈ ਗਿਆ ਹੋਵੇ, ਕੋਈ ਪਦਾਰਥ ਸਾਰੇ ਨਾ ਪ੍ਰਾਪਤ ਹੋਏ ਹੋਣ ਜਿਹਨਾਂ ਕਰਕੇ ਮੈਂ ਕਰਮ ਕਰਨਾ ਹੈ। ਇਉਂ ਗਿਣਤੀਆਂ ਮਿਣਤੀਆਂ ਗਿਣਨੇ ਕਰਕੇ ਸੰਸਾ ਪ੍ਰਮਾਣ ਪ੍ਰਮੇਗਤ ਦਾ ਦੁੱਖ ਜੀ ਦੇ ਅੰਦਰ ਬਣਿਆ ਹੀ ਰਹਿੰਦਾ ਹੈ।
ਗੁਰ ਕੀ ਸਰਨ ਪਵੈ ਸੁਖ ਥੀਐ।
ਜੇ ਇਹਨਾਂ ਸੰਸਿਆਂ ਤੋਂ ਗਿਣਤੀਆਂ ਤੋਂ ਛੁੱਟਣਾ ਹੈ ਤਾਂ ਸਤਿਗੁਰੂ ਸਾਹਿਬ ਦੀ ਸ਼ਰਨ ਪੈ ਜਾਵੇ ਭਾਈ, ਫਿਰ ਸੁਖ ਸਰੂਪ ਦੀ ਪ੍ਰਾਪਤੀ ਥੀਐ ਹੋ ਜਾਂਦੀ ਹੈ।
ਕਰ ਅਪਰਾਧ ਸਰਨ ਹਮ ਆਇਆ।
ਮਹਾਰਾਜ ਜੀ, ਆਪ ਸਤਿਗੁਰੂ ਹੋ, ਮੇਰੇ ਤੇ ਮਿਹਰ ਕਰੋ। ਮਹਾਰਾਜ ਕਹਿੰਦੇ ਅਕਾਲ ਪੁਰਖ ਅੱਗੇ ਭਾਈ ਬੇਨਤੀ ਕਰ, ਇਉਂ ਕਹੋ,
ਕਰ ਅਪਰਾਧ ਸਰਨ ਹਮ ਆਇਆ।
ਹੇ ਮਹਾਰਾਜ, ਮੈਂ ਅਨੇਕਾਂ ਜਨਮਾਂ ਵਿੱਚ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਮੈਂ ਸਾਰਿਆਂ ਜਨਮਾਂ 'ਚ ਗੁਨਾਹਾਂ ਨੂੰ ਕਰਦਾ ਆਇਆ ਹਾਂ, ਗੁਨਾਹਾਂ ਤੋਂ ਬਚ ਨਹੀਂ ਸਕਿਆ। ਐਕੀ ਦੀ ਵਾਰ ਮਹਾਰਾਜ ਹੇ ਸਮਰੱਥ, ਮੈਂ ਆਪ ਦੀ ਸ਼ਰਨ ਵਿੱਚ ਆ ਗਿਆ ਹਾਂ ਗੁਰੂ।
ਗੁਰ ਹਰ ਭੇਟੇ ਪੁਰਬ ਕਮਾਇਆ।
ਇਹ ਗੁਰੂ ਸਾਹਿਬ ਵੀ ਅਕਾਲ ਪੁਰਖ ਮਿਲ ਗਏ ਸਾਨੂੰ। ਇਹ ਪੂਰਬਲੀ ਕਮਾਈ ਅਨੁਸਾਰ ਹਰੀ ਦਾ ਰੂਪ ਜੋ ਸਤਿਗੁਰੂ ਹੈ, ਉਹ ਜਦੋਂ ਮਿਲੇ ਗੁਰਾਂ ਦੁਆਰਾ ਹਰੀ ਦੇ ਨਾਲ ਮਿਲ ਗਏ, ਇਹ ਪੂਰਬਲੀ ਕਮਾਈ ਸੀ ਨਿਸ਼ਕਾਮ ਕਰਮਾਂ ਦੀ, ਉਹਦਾ ਫਲ ਪ੍ਰਾਪਤ ਹੋ ਗਿਆ।
ਗੁਰ ਸਰਨ ਨਾ ਆਈਐ ਬ੍ਰਹਮ ਨਾ ਪਾਈਐ।
ਹਜ਼ੂਰ ਕਹਿੰਦੇ ਨੇ, ਹੇ ਵਿਦਵਾਨ ਸੁਣ, ਜਿੰਨਾ ਚਿਰ ਸਤਿਗੁਰੂ ਸਾਹਿਬ ਦੀ ਸ਼ਰਨ ਵਿੱਚ ਨਹੀਂ ਆਈਦਾ, ਓਨਾ ਚਿਰ ਬ੍ਰਹਮ ਜੋ ਵਿਆਪਕ ਸਰੂਪ ਹੈ ਆਪਣਾ, ਉਹਦੀ ਪ੍ਰਾਪਤੀ ਨਹੀਂ ਹੋ ਸਕਦੀ, ਨਹੀਂ ਪਾਇਆ ਜਾਂਦਾ।
ਭਰਮ ਭੁਲਾਈਐ ਜਨਮ ਮਰ ਆਈਐ।
ਜੇ ਕਰਕੇ ਗੁਰੂ ਸਾਹਿਬ ਤੋਂ ਬੇਮੁਖ ਹੋਈਏ, ਭਰਮ ਵਿੱਚ ਭੁੱਲੇ ਹੀ ਰਹੀਦਾ, ਭੁੱਲਣ ਵਿੱਚ ਆਈਦਾ ਹੈ ਤੇ ਭਰਮ 'ਚ ਭੁੱਲੇ ਹੋਏ ਜਨਮੀਦਾ ਹੈ, ਮਰੀਦਾ ਹੈ। ਇਉਂ ਜੰਮਣ ਮਰਨ ਦੇ ਵਿੱਚ ਆਉਣਾ, ਆਵਾ ਗਾਉਣ ਹੱਟ ਦੀਆਂ ਟਿੰਡਾਂ ਵਿੱਚ ਦੀ ਨਿਆਈ ਇਹ ਪਸਾਰੇ 'ਚ ਬਣਿਆ ਰਹਿੰਦਾ ਹੈ।
ਜਮ ਦਰ ਬਾਧੋ ਮਰੈ ਬਿਕਾਰ।
ਉਹ ਪੁਰਖ ਜਮਾਂ ਦੇ ਦਰ ਵਿੱਚ ਬੰਨਿਆ ਹੋਇਆ, ਕੈਦੀ ਹੋਇਆ ਹੋਇਆ ਬਕਾਰੀ ਆਦਮੀ ਮਾਰਿਆ ਜਾਂਦਾ ਹੈ। ਇਸ ਪ੍ਰਕਾਰ ਮਰਦਾ ਰਹਿੰਦਾ ਸੰਸਾਰ ਦੇ ਵਿੱਚ ਟੇਢੀਆਂ ਜੂਨਾਂ 'ਚ ਪੈ ਕੇ।
ਨਾ ਹਿਰਦੈ ਨਾਮ ਨਾ ਸ਼ਬਦ ਆਚਾਰ।
ਜਿਨ੍ਹਾਂ ਦੇ ਹਿਰਦੇ 'ਚ ਭਾਈ ਪਰਮੇਸ਼ਰ ਦਾ ਨਾਮ ਨਹੀਂ ਵਸਿਆ ਗੁਰਾਂ ਦੁਆਰਾ, ਤੇ ਨਾ ਸ਼ਬਦ ਬ੍ਰਹਮ ਦੀ ਪ੍ਰਾਪਤੀ ਵਾਲਾ ਆਚਾਰ ਨਿਸ਼ਕਾਮ ਕਰਮੀ ਹੈ ਜਿਨ੍ਹਾਂ ਦੇ, ਨਾ ਗੁਰੂ ਸਾਹਿਬ ਦੇ ਸ਼ਬਦ ਦੀ ਉਪਦੇਸ਼ ਦੀ ਕਮਾਈ ਕੀਤੀ ਹੈ, ਨਿਸ਼ਕਾਮ ਕਰਮਾਂ ਦੇ ਸਹਿਤ ਹੋ ਕੇ ਜੋ ਭਗਤੀ ਕਰਨੀ ਸੀ, ਨਾ ਉਹਦੇ 'ਚ ਨਾਮ ਪ੍ਰਸਿੱਧ ਪਰਮੇਸ਼ਰ ਵਸਿਆ ਹੈ।
ਇਕ ਪਾਧੇ ਪੰਡਤ ਮਿਸਰ ਕਹਾਵ ਹੈ।
ਇੱਕ ਪਾਧੇ ਪਾਤੀਆਂ ਦੱਸਣ ਵਾਲੇ, ਸੰਪਰਦਾਵਾਂ ਦੱਸਣ ਵਾਲੇ ਕਿ ਤੁਹਾਡੀ ਕੋਲ ਇੱਥੋਂ ਚਲੀ ਆ ਰਹੀ ਹੈ, ਉਹ ਜਿਹੜੇ ਲੋਕ ਹੈ ਵਿੱਦਿਆ ਪੜ੍ਹਾਉਣ ਵਾਲੇ ਬੱਚਿਆਂ ਨੂੰ ਪਾਧੇ ਕਹਾਉਂਦੇ ਹੈ। ਇੱਕ ਪੰਡਿਤ ਵਿਦਵਾਨ ਜਿਹੜੇ ਹਨਗੇ, ਵਿੱਦਿਆ ਪੜ੍ਹ ਕੇ ਆਪ ਨੂੰ ਵਿਦਵਾਨ ਕਹਾਉਂਦੇ ਹੈ। ਮਿਸਰ
ਮਿਸਰ ਕਹਾਵ ਹੈ।
ਇੱਕ ਮਿਸਰ ਕਹਾਉਂਦੇ ਆ, ਜੇ ਲੋਕਾਂ ਦੀਆਂ ਬੁੱਤੀਆਂ ਪੂਰੀਆਂ ਕਰਦੇ ਆ, ਕਦੇ ਕਿਸੇ ਦੀ ਗੰਢ ਦੇ ਆਏ, ਕਦੇ ਕਿਸੇ ਦਾ ਵਿਆਹ ਮੰਗਣਾ ਦੇ ਆਏ, ਉਹ ਮਿਸਰ ਕਹਾਉਂਦੇ ਹਨ। ਇਸ ਪ੍ਰਕਾਰ ਤਿੰਨ ਪ੍ਰਕਾਰ ਰਸੋਈਆਂ ਪਕਾਉਣ ਵਾਲੇ ਵੀ ਮਿਸਰ ਕਹਾਉਂਦੇ ਆ। ਇਸ ਪ੍ਰਕਾਰ ਇੱਕ ਪਾਧੇ ਇੱਕ ਪਾਧੇ ਜਿਹੜੇ ਰਜੋਗੁਣੀ ਪੁਰਖ ਹੈ ਉਹ ਪਾਧੇ ਕਹਾਉਂਦੇ ਹੈ। ਇੱਕ ਪੰਡਿਤ ਜਿਹੜੇ ਸਤੋਗੁਣੀ ਪੁਰਖ ਵਿਦਵਾਨ ਕਹਾਉਂਦੇ ਹੈ। ਇੱਕ ਮਿਸਰ ਤਾਮਸੀ ਪੁਰਖ ਜਿਹੜੇ ਹਨ ਨਾਨਾ ਤਰ੍ਹਾਂ ਦੇ ਕਰਤੱਵਾਂ 'ਚ ਫਸੇ ਹੋਏ ਆਪ ਨੂੰ ਮਿਸਰ ਕਹਾਉਂਦੇ ਹਨ। ਇਸੇ ਪ੍ਰਕਾਰ ਇੱਕ ਪਾਧੇ, ਇੱਕ ਤਾਂ ਪਾਧੇ ਲੋਕ ਹਨਗੇ ਜੋ ਪਰਮੇਸ਼ਰ ਦੀ ਪ੍ਰਾਪਤੀ ਦੇ ਪੰਥ ਰਸਤੇ ਨੂੰ ਪੁੱਛਣ ਵਾਲੇ ਹੈ, ਤੇ ਪੰਡਤ ਇੱਕ ਵਿਦਵਾਨ ਆਪਣੇ ਆਪ ਨੂੰ ਕਹਾਉਣ ਵਾਲੇ ਤਿੰਨਾਂ ਗੁਣਾਂ ਤੋਂ ਅਤੀਤ। ਇੱਕ ਮਿਸਰ ਜਿਹੜਾ ਮਿਸਰ ਕੰਮਾਂ 'ਚ ਲੱਗੇ ਆ, ਕਰਮ ਕਾਂਡ ਵਿੱਚ, ਕਰਮ ਵਿੱਚ ਲੱਗੇ, ਉਪਾਸਨਾ 'ਚ ਲੱਗੇ ਪਾਧੇ ਕਹਾਉਂਦੇ ਹੈ। ਪੰਡਤ ਗਿਆਨ 'ਚ ਲੱਗੇ ਕਹਾਉਂਦੇ ਹੈ। ਮਿਸਰ ਕਰਮ ਕਾਂਡ 'ਚ ਮਿਸਰ 'ਚ ਲੱਗੇ ਹੋਏ ਕਹਾਉਂਦੇ ਹਨ।
ਦੁਬਦਾ ਰਾਤੇ ਮਹਿਲ ਨਾ ਪਾਵਹਿ।
ਜਿੰਨਾ ਚਿਰ ਭਾਈ ਦੁਆਇਰ 'ਚ ਰੱਤੇ ਹੋਏ ਹੈ ਉਹ ਮਹਲ ਸਰੂਪ ਦੀ ਪ੍ਰਾਪਤੀ ਨਹੀਂ ਕਰ ਸਕਦੇ ਹਨ।
ਜਿਸ ਗੁਰ ਪ੍ਰਸਾਦੀ ਨਾਮ ਆਧਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਕਿਰਪਾ ਦੁਆਰਾ ਪਰਮੇਸ਼ਰ ਦੇ ਨਾਮ ਦਾ ਆਸਰਾ ਮਿਲਿਆ ਹੈ।
ਕੂਟ ਮਧੇ ਕੋ ਜਨ ਆਪਾਰ।
ਇਹ ਹੈ ਭਾਈ ਕਰੋੜਾਂ ਦੇ ਵਿੱਚੋਂ ਕੋਈ ਕੋਈ ਜਨ ਹੈ, ਉਹਨੂੰ ਅਪਾਰ ਸਰੂਪ ਦੀ ਪ੍ਰਾਪਤੀ ਹੋਈ ਹੈ ਪਾਰਾਵਾਰ ਤੋਂ ਰਹਿਤ।
ਏਕ ਬੁਰਾ ਭਲਾ ਸੱਚ ਏਕੈ।
ਉਹਨਾਂ ਦੀ ਬ੍ਰਹਮ ਦ੍ਰਿਸ਼ਟੀ ਹੋ ਗਈ ਹੈ। ਜੇ ਕੋਈ ਉਹਨਾਂ ਨਾਲ ਬੁਰਾ ਹੋ ਕੇ ਵਰਤੇ, ਜੇ ਭਲਾ ਹੋ ਕੇ ਵਰਤੇ, ਇੱਕੋ ਵਾਹਿਗੁਰੂ ਦੀ ਜੋਤ ਸਮਝਦੇ ਹੈ। ਬੁਰੇ ਨਾਲ ਬੁਰਿਆਈ ਕਰਦੇ ਮਾਫ ਕਰਨ ਕਈ ਸਿਆਣੇ, ਬੁਰੇ ਨਾਲ ਫਿਰ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਇਸ ਪ੍ਰਕਾਰ ਇੱਕ ਤਾਂ ਬੁਰਾ ਕਰਨ ਵਾਲੇ ਹੈ, ਜੇ ਭਲਾ ਕਰੀਏ ਫੇਰ ਹੀ ਬੁਰਾ ਕਰਦੇ ਹੈ, ਤੇ ਇੱਕ ਭਲਾ ਕਰਨ ਵਾਲੇ ਹੈ। ਇਹ ਦੋਵੇਂ ਸੱਚੇ ਦੀ ਓਟ ਦੇ ਆਸਰੇ ਸਮਝੋ। ਬੁਰੇ ਦਾ ਗਿਆਨ ਵੀ ਸੱਚੇ ਦੇ ਆਸਰੇ ਹੁੰਦਾ ਹੈ, ਭਲੇ ਦਾ ਗਿਆਨ ਵੀ ਸੱਚੇ ਦੇ ਆਸਰੇ ਹੁੰਦਾ ਹੈ। ਚੇਤਨ ਦੋਹਾਂ ਦਾ ਹੀ ਪ੍ਰਕਾਸ਼ਿਤ ਹੈ, ਵਿਰੋਧੀ ਨਹੀਂ ਬ੍ਰਹਮ ਚੇਤਨ।
ਅਤੇ ਬਿਰਤੀ ਦੇ ਅੰਦਰ ਜੋ ਬ੍ਰਹਮਾਕਾਰ ਬਿਰਤੀ ਹੋਵੇ ਉਦੋਂ ਆਸਰੀ ਸੰਪਦਾ ਦਾ ਵਿਰੋਧ ਹੁੰਦਾ, ਮਿਟਦੀ ਹੈ ਅਤੇ ਦੈਵੀ ਸੰਪਦਾ ਉਹਦੇ ਅੰਦਰ ਪ੍ਰਕਾਸ਼ ਦੀ ਖਿੜਦੀ ਹੈ ਫੁੱਲਾਂ ਦੀ ਨਿਆਈਂ। ਇਸ ਪ੍ਰਕਾਰ ਬੁਰਿਆਂ 'ਚ ਭਲਿਆਂ ਵਿੱਚ ਬੁਰਾ ਕੋਈ ਕਹੀ ਜਾਏ ਭਾਵੇਂ ਭਲਾ ਕਹੀ ਜਾਓ, ਹਮ ਤਨ ਦੀਓ ਹੈ ਢਾਰ। ਜਿਨ੍ਹਾਂ ਦੇਹ ਦਾ ਮਾਨ ਢਾਲ ਦਿੱਤਾ ਹੈ ਉਹਨੂੰ ਇੱਕੋ ਹੀ ਸੱਚਾ ਸਾਰਿਆਂ 'ਚ ਪ੍ਰਤੀਤ ਹੁੰਦਾ। ਕੋਈ ਉਸ ਦੀ ਨਿੰਦਾ ਕਰੇ ਨਰ ਕੋਈ, ਨਾਮੇ ਸ੍ਰੀ ਰੰਗ ਭੇਟ ਲਸੋਈ। ਕੋਈ ਉਸਤਤ ਕਰੀ ਜਾਵੇ, ਕੋਈ ਨਿੰਦਿਆ ਕਰੀ ਜਾਵੇ, ਇੱਕ ਸੱਚੇ ਵਿੱਚ ਹੀ ਜੁੜੇ ਰਹਿੰਦੇ ਆ, ਪਰਵਾਹ ਨਹੀਂ ਕਰਦੇ ਕਿਸੇ ਪ੍ਰਕਾਰ ਦੀ।
ਬੂਝ ਗਿਆਨੀ ਸਤਿਗੁਰ ਕੀ ਟੇਕੈ।
ਇਹ ਗਿਆਨਵਾਨ ਆਪਣੇ ਆਪ ਨੂੰ ਕਹਾਉਣ ਵਾਲੇ ਪੰਡਤ ਬੁੱਝ ਸਮਝਣਾ ਕਰ, ਸਤਿਗੁਰਾਂ ਦੀ ਓਟ ਲੈ ਕੇ, ਬਿਨਾਂ ਗੁਰੂ ਸਾਹਿਬ ਦੀ ਓਟ ਤੋਂ ਐਵੇਂ ਨਹੀਂ ਸਮਝ ਪੈਣੀ। ਐਵੇਂ ਜਿਹੜਾ ਹੈ ਤੁਹਾਡਾ ਗਿਆਨ ਹੈ ਜਿਹੜਾ ਉਹ ਸਥਿਤੀ ਵਾਲਾ ਨਹੀਂ ਹੋਵੇਗਾ, ਚੰਚਲਤਾਈ ਨੂੰ ਪੈਦਾ ਕਰਨ ਵਾਲਾ ਖਿਣ ਭੰਗਰ ਗਿਆਨ ਹੋਵੇਗਾ। ਅਤੇ ਐਸਾ ਗਿਆਨ ਜਿਹੜਾ ਹੈ ਉਹ ਖਿਣ ਭੰਗਰ ਗਿਆਨ ਜਿਹੜਾ ਹੈ ਇੱਕ ਛਿੰਦੇ 'ਚ ਨਾਸ ਹੋ ਜਾਣ ਵਾਲਾ, ਉਹ ਅਸਲੀ ਗਿਆਨ ਨਹੀਂ ਹੈ, ਉਹ ਕੇਵਲ ਬਕਤਾ ਚੁੰਚ ਗਿਆਨੀ ਹਨਗੇ। ਸੋ ਇਸ ਪ੍ਰਕਾਰ ਗੁਰੂ ਸਾਹਿਬ ਦੀ ਟੇਕ ਓਟ ਲੈ ਕੇ ਸਰੂਪ ਦੇ ਤਾਈਂ ਬੁੱਝਣਾ ਕਰਕੇ ਸਾਰੇ ਅੰਦਰ ਜੋਤੀ ਸਰੂਪ ਹੈ।
ਗੁਰਮੁਖ ਵਿਰਲੀ ਏਕੋ ਜਾਣਿਆ।
ਅਤੇ ਬੁਰਾ ਸੁਭਾਅ ਜਿਹੜਾ ਤਮੋਗੁਣ ਦੇ ਪ੍ਰਭਾਵ ਕਰਕੇ ਹੈ, ਭਲਾ ਸਤੋਗੁਣ ਦੇ ਪ੍ਰਭਾਵ ਕਰਕੇ ਹੈ। ਪਰਮੇਸ਼ਰ ਤਿੰਨਾਂ ਗੁਣੋਂ ਅਤੀਤ ਹੈ, ਇੱਕੋ ਹੀ ਹੈ, ਸਾਰਿਆਂ 'ਚ ਸੱਚਾ।
ਆਵਣ ਜਾਣਾ ਗੁਰਮੁਖ ਵਿਰਲੀ ਏਕੋ ਜਾਣਿਆ।
ਕਿਸੇ ਕਿਸੇ ਬਿਰਲੀ ਸ੍ਰਿਸ਼ਟੀ ਨੇ ਗੁਰਮੁਖਾਂ ਦੀ ਸੰਗਤ ਕਰਕੇ, ਮੁਖੀ ਸਤਿਗੁਰਾਂ ਦੀ ਸੰਗਤ ਕਰਕੇ ਇੱਕ ਅਦਵੈਤ ਰੂਪ ਨੂੰ ਜਾਣਿਆ ਹੈ।
ਆਵਣ ਜਾਣਾ ਮੀਟ ਸਮਾਣਿਆ।
ਉਹਨਾਂ ਨੇ ਆਉਣਾ ਜਨਮ ਧਾਰ ਕੇ, ਜਾਣਾ ਮਰ ਕੇ ਮੇਟ ਲਿਆ ਹੈ। ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਵਾਹਿਗੁਰੂ ਦੇ ਸਰੂਪ 'ਚ ਸਮਾਣਿਆ ਮਿਲ ਗਏ ਹਨ।
ਜਿਨ ਕੈ ਹਿਰਦੈ ਏਕੰਕਾਰ।
ਇਹ ਸਾਧ ਸੰਗਤ ਜੀ, ਜਿਨ੍ਹਾਂ ਦੇ ਹਿਰਦੇ 'ਚ ਇੱਕ ਓੰਕਾਰ ਵਾਹਿਗੁਰੂ ਵਸਿਆ ਹੋਇਆ ਹੈ,
ਸਰਬ ਗੁਣੀ ਸਾਚਾ ਵਿਚਾਰ।
ਉਹ ਸਾਰੇ ਅੱਖਰਾਂ 'ਚ ਲਿਖ ਕੇ ਦਿਖਾਇਆ। ਏਕ ਓੰਕਾਰ ਪਾਠ ਕਰਨਾ, ਏਕ ਓਮ ਕਈ ਕਹਿ ਜਾਂਦੇ ਹੈ, ਕਈ ਏਕ ਓਮ ਕਹਿ ਜਾਂਦੇ ਨਿਰਮਲੇ। ਏਕ ਓੰਕਾਰ ਹੀ ਹੈ ਪਾਠ ਸਾਰਾ ਸਮਝਣਾ ਜੋ ਮਹਾਰਾਜ ਲਿਖਿਆ ਹੈ। ਹਾਂਜੀ,
ਜਿਨ ਕੈ ਹਿਰਦੈ ਏਕੰਕਾਰ।
ਜਿਨ੍ਹਾਂ ਦੇ ਹਿਰਦੇ 'ਚ ਇੱਕ ਓੰਕਾਰ ਮਹਾਰਾਜ ਸਾਹਿਬ ਵਸੇ ਹੋਏ ਹਨ,
ਸਰਬ ਗੁਣੀ ਸਾਚਾ ਵਿਚਾਰ।
ਉਹ ਸਾਰਿਆਂ ਗੁਣਾਂ ਸੰਪੰਨ ਹੈ, ਸਾਰੇ ਗੁਣ ਉਹਨਾਂ ਦੇ ਅੰਦਰ ਹਨ ਗਿਆਨ ਆਦਿਕ, ਤੇ ਸੱਚਾ ਸਰੂਪ ਦਾ ਅਪਰੋਖ ਗਿਆਨ ਰੂਪੀ ਵਿਚਾਰ ਹੈ।
ਗੁਰ ਕੈ ਭਾਣੈ ਕਰਮ ਕਮਾਵੈ।
ਇਉਂ ਭਾਈ ਗੁਰੂ ਸਾਹਿਬ ਦੀ ਰਜਾ ਵਿੱਚ ਚੱਲੇ ਸਿੱਖ ਨਿਸ਼ਕਾਮ ਕਰਮਾਂ ਨੂੰ ਕਮਾਵੇ, ਜੋ ਮਹਾਰਾਜ ਦਾ ਹੁਕਮ ਹੈ ਉਹਦੇ 'ਚ ਕਾਮਨਾ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ Kirtan ਸੰਗ ਰਾਚੈ। ਇਉਂ ਗੁਰੂ ਦੀ ਰਜਾ ਵਿੱਚ ਡਿਊਟੀ ਵਾਲਾ ਜਾਣ ਕੇ ਹੁਕਮੀ ਬੰਦਾ ਹੋ ਕੇ ਕਰਮਾਂ ਨੂੰ ਕਮਾਉਣਾ ਕਰੇ, ਉਹਦੇ ਫਿਰ ਕਰਮ ਦਾ ਫਲ ਦੁੱਖ ਸੁੱਖ ਨਹੀਂ ਪ੍ਰਾਪਤ ਹੁੰਦਾ, ਸੁਤੰਤਰ ਹੋ ਜਾਂਦਾ ਹੈ।
ਨਾਨਕ ਸਾਚੇ ਸਾਚ ਸਮਾਵੈ।
ਉਹ ਸੱਚੇ ਨਾਮ ਨੂੰ ਜਪਣ ਵਾਲਾ ਪੁਰਖ ਸਤਿਗੁਰੂ ਜੀ ਕਹਿੰਦੇ ਨੇ, ਸੱਚੇ ਸਰੂਪ ਦੇ ਗਿਆਨ ਕਰਕੇ ਸਤਿਗੁਰਾਂ ਤੋਂ ਸੱਚੇ ਸਰੂਪ ਵਿੱਚ ਹੀ ਸਮਾ ਜਾਂਦਾ, ਲੀਨ ਹੋ ਜਾਂਦਾ। ਇਉਂ ਸਾਧ ਸੰਗਤ ਜੀ ਅਭੇਦ ਹੋ ਜਾਂਦਾ, ਮੁੜ ਕੇ ਜਨਮਾਂ ਵਿੱਚ ਨਹੀਂ ਆਉਂਦਾ, ਐਸਾ ਨਿਹਾਲ ਹੁੰਦਾ ਹੈ। ਇੱਥੇ ਹੀ ਸਮਾਪਤੀ ਕਰੀਏ, ਚੱਲਣਾ ਸੰਗਤ ਨੂੰ ਇਹ ਵਿਚਾਰ ਵੀ ਕਰ ਲਿਓ।
ਗੁਰ ਕੈ ਭਾਣੈ ਕਰਮ ਕਮਾਵੈ, ਨਾਨਕ ਸਾਚੇ ਸਾਚ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ